ਕਈ ਵਾਰੀ ਨਬੀ ਨੇ ਸੰਦੇਸ਼ਾਂ 'ਚ ਕੰਪਲੇਂਟ ਕੀਤੀ ਉਹਨਾਂ ਲੋਕਾਂ ਦੀ ਜਿਹੜੇ ਜਗਵੇਦੀ ਤੇ ਆਉਂਦੇ ਆ। ਇਹ ਜਗਵੇਦੀ ਆ ਪਿੱਤਲ ਦੀ। ਆਪਾਂ ਵੜਨ ਲੱਗੇ ਆ Message 'ਚ ਔਰ ਬੜੇ ਗੰਭੀਰ ਰਹਿਣਾ ਹੈ, ਠੀਕ ਹੈ ਨਾ? ਕਈ ਵਾਰੀ ਨਬੀ ਨੇ ਕੰਪਲੇਂਟ ਕੀਤੀ ਉਹਨਾਂ ਲੋਕਾਂ ਦੇ ਬਾਰੇ 'ਚ ਜਿਹੜੇ ਜਗਵੇਦੀ ਤੇ ਆ ਕੇ ਰੋਏ, ਦੁਆਵਾਂ ਕੀਤੀਆਂ, ਘੁੱਟਨੇ ਟੇਕੇ। ਪਰ ਉਹਨੇ ਕਿਹਾ ਫਿਰ ਵੀ ਜਦੋਂ ਅਗਲੇ ਸਾਲ ਉਹਨਾਂ ਨੂੰ ਆ ਕੇ ਦੇਖਿਆ ਗਿਆ, ਉਹਦੇ ਨਾਲੋਂ ਵੀ ਜ਼ਿਆਦਾ ਮਾੜੀ ਹਾਲਤ 'ਚ ਮਿਲੇ ਉਹ। ਆਮੇਨ। ਹਾਲੇਲੂਇਆ। ਉਹ ਪਹਿਲੇ ਨਾਲੋਂ ਵੀ ਜ਼ਿਆਦਾ ਬੁਰੀ ਹਾਲਤ 'ਚ ਸਨ। ਇੱਕ ਸੰਦੇਸ਼ ਆ ਪਾਰਡਨ, ਮਾਫੀ। 28 ਅਕਤੂਬਰ 1963 ਦਾ ਸੰਦੇਸ਼ ਆ ਪਾਰਡਨ, 113 ਨੰਬਰ ਪੈਰਾਗ੍ਰਾਫ। ਬੜੇ ਧਿਆਨ ਨਾਲ ਸੁਣੋ, it's very important. ਜਿਹਨੇ ਨੀਂਹ ਰੱਖਣੀ ਹੈ ਫੈਸਲੇ। ਬ੍ਰੈਨਹਮ ਕਹਿ ਰਿਹਾ, "And as I noticed those people coming down to the altar to make a decision," ਮੈਂ ਧਿਆਨ ਦਿੱਤਾ ਕਿ ਉਹ ਲੋਕ ਹਨ ਜਿਹੜੇ ਜਗਵੇਦੀ ਤੇ ਆ ਰਹੇ ਫੈਸਲਾ ਕਰਦੇ ਹੋਏ। ਧਿਆਨ ਨਾਲ ਸੁਣੋ, ਉਹਨੇ ਕਿ ਬੰਦਗੀ ਦੀ ਗੱਲ ਕੀਤੀ। ਉਹਨੇ ਕਿਹਾ, ਮੈਂ ਦੇਖਿਆ ਕਿ ਲੋਕ ਜਗਵੇਦੀ ਤੇ ਆ ਰਹੇ ਪ੍ਰਾਰਥਨਾ ਕਰਨ ਦੇ ਲਈ ਫੈਸਲਾ ਕਰਕੇ, ਕਿਉਂਕਿ ਅਸੀਂ ਜਦੋਂ ਆਲਟਰ ਕਾਲ ਦਿੰਨੇ ਆ, ਜਗਵੇਦੀ ਦੀ ਬੁਲਾਹਟ, ਵੀ ਜਿਹੜਾ ਕੋਈ ਆਣਾ ਚਾਹੁੰਦਾ ਉਹ ਵੇਦੀ ਦੇ ਉੱਤੇ ਆਪਣੇ ਘੁੱਟਨੇ ਟੇਕੇ, ਹਨਾ, ਕਰਦੇ ਹੁੰਦੇ ਨਾ ਕਈ ਵਾਰ ਆਪਾਂ। ਬ੍ਰੈਨਹਮ ਕਹਿ ਰਿਹਾ ਕਿ ਮੈਂ ਦੇਖਿਆ ਕਿ ਲੋਕ ਆਏ ਫੈਸਲਾ ਕਰਕੇ ਜਗਵੇਦੀ ਦੇ ਉੱਤੇ, ਤਾਂ ਮੈਂ ਕੀ ਨੋਟ ਕੀਤਾ? Girls chewing chewing gum. ਕੁੜੀਆਂ ਉੱਥੇ ਆ ਕੇ ਬਬਲ ਗਮ ਚਬਾ ਰਹੀਆਂ ਜਗਵੇਦੀ ਤੇ। Boys punching one another, ਔਰ ਲੜਕੇ ਇੱਕ ਦੂਜੇ ਨੂੰ ਮੁੱਕੇ ਮਾਰ ਰਹੇ। ਕਿੱਥੇ? ਜਗਵੇਦੀ ਤੇ। People laughing, ਲੋਕ ਹੱਸ ਰਹੇ। ਸੁਣ ਕੇ ਜਾਇਓ ਪੂਰਾ। That is not the way to come godly sorrowful. ਇਹ ਤਰੀਕਾ ਨਹੀਂ ਹੈ ਪਰਮੇਸ਼ਰ ਦੇ ਕੋਲ ਆਉਣ ਦਾ, ਕਿਉਂਕਿ ਪਰਮੇਸ਼ਰ ਦੇ ਕੋਲ ਜਦੋਂ ਤੁਸੀਂ ਆਣਾ ਹੁੰਦਾ ਹੈ, ਇੱਕ ਰੱਬੀ ਦੁੱਖ ਹੁੰਦਾ ਹੈ, ਅਫਸੋਸ। ਜਦੋਂ ਤੁਸੀਂ ਖੁਦਾ ਦੀ ਜਗਵੇਦੀ ਤੇ ਆਉਂਦੇ ਹੋ, you must come under conviction. ਤੁਹਾਨੂੰ ਜ਼ਰੂਰ ਹੀ ਦ੍ਰਿੜ ਵਿਸ਼ਵਾਸ ਦੇ ਨਾਲ ਆਉਣਾ ਚਾਹੀਦਾ ਹੈ। ਹਾਲੇਲੂਇਆ। ਔਰ ਫਿਰ ਕਹਿੰਦਾ, ਜਦੋਂ ਤੁਸੀਂ ਪੂਰੇ ਦ੍ਰਿੜ ਵਿਸ਼ਵਾਸ ਦੇ ਨਾਲ ਆਉਂਦੇ ਹੋ, ਤਾਂ ਫਿਰ ਪਵਿੱਤਰ ਆਤਮਾ ਇੱਕ ਬੇਦਾਰੀ ਭੇਜਦਾ ਹੈ, ਜਿਹੜੀ ਔਰਤਾਂ ਔਰ ਆਦਮੀਆਂ ਦੇ ਵਿੱਚੋਂ ਜੜ ਤੋਂ ਪਾਪ ਨੂੰ ਚੁੱਕ ਦਿੰਦੀ ਹੈ, ਜੜ ਤੋਂ। ਔਰ ਲੋਕਾਂ ਦੇ ਅੰਦਰੋਂ ਜੜੋਂ ਕਿਉਂ ਨਹੀਂ ਮੁੱਕਦਾ ਕੰਮ?
ਕਿਉਂਕਿ ਕਹਿ ਰਹੇ, ਮੈਂ ਦੇਖਿਆ ਉਹ ਆ ਕੇ ਬਬਲ ਗਮ ਚਬਾ ਰਹੀਆਂ, ਉਹ ਮੁੱਕੇ ਮਾਰ ਰਹੇ, ਉਹ ਹੱਸ ਰਹੇ ਉਹ ਜਗਵੇਦੀ ਦੇ ਉੱਤੇ। ਆਮੇਨ, ਹਾਲੇਲੂਇਆ। ਤਾਂ ਨਬੀ ਕਹਿ ਰਿਹਾ ਕਿ ਇਹ ਹੱਸਣ ਨਾਲ, ਮਜ਼ਾਕ ਸਮਝਣ ਨਾਲ, ਗੰਭੀਰ ਨਾ ਹੋਣ ਦੇ ਨਾਲ ਕੀ ਖੁਦਾ ਤੁਹਾਨੂੰ ਜਗਵੇਦੀ ਤੋਂ ਬਰਕਤ ਦੇ ਕੇ ਭੇਜ ਦੇਗਾ? ਫਿਰ ਤੁਸੀਂ ਖੁਦਾ ਦੀ ਜਗਵੇਦੀ ਤੇ ਆ ਕੇ ਬਬਲ ਗਮ ਚਬਾ ਰਹੇ ਹੋ, ਹੱਸ ਰਹੇ ਹੋ, ਮੁੱਕੇ ਮਾਰ ਰਹੇ ਤੇ ਇੱਕ ਮਜ਼ਾਕ ਬਣਾ ਰਹੇ ਹੋ ਇਹਦਾ, ਭਾਵੇਂ ਤੁਸੀਂ ਜਗਵੇਦੀ ਤੇ ਹੀ ਹੋ। ਕੀ ਖੁਦਾ ਤੁਹਾਨੂੰ ਆਸ਼ੀਸ਼ ਦੇ ਕੇ ਭੇਜੇਗਾ? ਉਹਦੇ ਕਹਿਣ ਦਾ ਮਤਲਬ ਕਿ ਜਦੋਂ ਅਸਲੀ ਡਿਸੀਜਨ ਲਏ ਜਾਂਦੇ ਆ, ਔਰ ਅਸਲੀ ਡਿਸੀਜਨ ਲੈਣ ਦੇ ਲਈ ਤੁਹਾਡੇ ਅੰਦਰ ਆਦਰ ਹੋਣਾ ਚਾਹੀਦਾ ਹੈ, ਇੱਕ ਡਰ ਹੋਣਾ ਚਾਹੀਦਾ ਹੈ, ਕਿਉਂਕਿ ਆਲਟਰ, ਜਗਵੇਦੀ ਕਦੇ ਵੀ ਮਜ਼ਾਕ ਦੀ ਜਾਂ ਨਿਰਾਦਰ ਕਰਨ ਦੀ ਜਗ੍ਹਾ ਨਹੀਂ ਹੁੰਦੀ। ਸਮਝ ਲੱਗੀ? ਹੱਸਣ ਵਾਲਾ ਇੱਕ ਬੁਰਾ ਆਤਮਾ ਹੈ ਜੋ ਜਗਵੇਦੀ ਤੇ ਹੱਸਦਾ ਹੈ, ਮਜ਼ਾਕ ਕਰਨ ਵਾਲਾ, ਇਹਨੂੰ ਡਿਸਟਰਬ ਕਰਨ ਵਾਲਾ। ਕਿ ਬ੍ਰਨਹਮ ਨੇ ਕਿਹਾ, ਜਦ ਤੁਸੀਂ ਚਰਚ ਦੇ ਵਿੱਚ ਹੋ, ਈਵਨ ਜਦੋਂ ਬੱਚਾ ਵੀ ਇੱਕ ਫਾਲਤੂ ਮੂਵਮੈਂਟ ਕਰਦਾ ਹੈ ਤੇ ਪਵਿੱਤਰ ਆਤਮਾ ਸ਼ੋਕਿਤ ਹੁੰਦਾ ਹੈ, ਕਿਉਂਕਿ ਜਗਵੇਦੀ ਬਹੁਤ ਪਵਿੱਤਰ ਜਗ੍ਹਾ ਹੈ। ਹਾਲੇਲੂਇਆ, ਆਮੇਨ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਇੱਥੇ ਇਹ ਜਗਵੇਦੀ ਜਦ ਤੁਹਾਨੂੰ ਬਦਲੇ ਤਾਂ ਪਹਿਲੇ ਉਮੀਦ ਕਰਦੀ ਹੈ ਕਿ ਤੁਹਾਡੇ ਅੰਦਰ ਸਭ ਤੋਂ ਪਹਿਲੇ ਜਗਵੇਦੀ ਦੇ ਪ੍ਰਤੀ ਆਦਰ ਹੋਏ, ਤੁਹਾਡੇ ਅੰਦਰ ਡਰ ਹੋਵੇ, ਇਹਦੀ ਰਿਸਪੈਕਟ ਹੋਏ। ਆਮੇਨ, ਹਾਲੇਲੂਇਆ। ਤੁਹਾਨੂੰ ਖੁਦਾ ਆਸ਼ੀਸ਼ ਕਿੱਦਾਂ ਦੇ ਦੇਵੇ ਜਗਵੇਦੀ ਤੋਂ, ਜਦ ਤੱਕ ਤੁਹਾਨੂੰ ਇਹ ਵਿਸ਼ਵਾਸ ਨਹੀਂ ਹੈ ਕਿ ਖੁਦਾ ਇੱਥੇ ਹੈ? ਭਾਈ ਜੀ, ਸੁਣਦੇ ਸਾਰੇ? ਸੁਣ ਰਹੇ ਸਾਰੇ? Very good. Amen, hallelujah. ਕਦੇ ਵੀ ਉਹ ਉਸ ਬੰਦੇ ਨੂੰ ਆਸ਼ੀਸ਼ ਨਹੀਂ ਦੇ ਸਕਦਾ ਜਿਹਦੇ ਅੰਦਰ ਖੁਦਾ ਦੀ ਜਗਵੇਦੀ ਦੇ ਪ੍ਰਤੀ ਨਿਰਾਦਰ ਹੈ। ਜੇ ਤੁਹਾਨੂੰ ਪੂਰਾ ਵਿਸ਼ਵਾਸ ਹੋਏ ਕਿ ਪਰਮੇਸ਼ਵਰ ਇੱਥੇ ਹੈ, ਤੁਸੀਂ ਕਦੇ ਇਹਦਾ ਮਜ਼ਾਕ ਨਹੀਂ ਬਣਾਓਗੇ ਇਹਦਾ, ਕਦੀ ਇਹਦੀ ਨਿਰਾਦਰੀ ਨਹੀਂ ਕਰੋਗੇ।